ਅੱਛਾ ਬਾਬਾ ਜੀ, ਇਹਦੇ ਬਾਰੇ ਤੁਸੀਂ ਮਾੜਾ ਜਿਹਾ ਕਹਿ ਦਿਓ ਜੇ ਆਪਣਾ ਇਹ ਪ੍ਰੋਗਰਾਮ ਜਿਹੜਾ ਅਗਲਾ ਪ੍ਰੋਗਰਾਮ ਇੱਥੇ ਆ ਤੇ ਉਹ ਕਦੋਂ ਦਾ, ਕਿੱਥੇ ਮਨਾ ਰਹੇ ਆ?
ਉਹਨੇ ਉਹ ਫਿਰ ਉਦੋਂ ਹੁਣ ਨਹੀਂ, ਹਾਲੇ
ਤੇ ਇਹਦੇ ਬਾਰੇ ਵੀ
ਹਾਲੇ ਨਹੀਂ ਕਹਿ ਸਕਦੇ, ਹੁਣ ਅੱਜ ਬਾਰੇ ਹੀ ਕਹੋ ਜਿਹੜਾ ਕੁਛ।
ਫਿਰ ਤਾਂ ਹਾਲੇ ਬਣਾ ਕੇ ਆਪਾਂ ਇਸ਼ਤਿਹਾਰ 'ਚ ਪਾਵਾਂਗੇ।
ਜਿਹੜੇ ਅੱਜ ਤੁਸੀਂ ਕਾਹਦਾ ਪ੍ਰੋਗਰਾਮ ਰੱਖਿਆ ਉਹਦੇ ਬਾਰੇ ਦੱਸ ਦਿਓ ਸਾਡਾ, ਵੀ ਕੱਲ੍ਹ ਤੇ ਅੱਜ ਜਿਹੜੇ ਚੱਲ ਰਹੇ ਆ।
ਇਹ ਤਾਂ ਮੈਂ ਦੱਸਤਾ ਉੱਥੇ।
ਕੋਈ ਨਹੀਂ, ਹੁਣ ਤੁਸੀਂ
ਨਹੀਂ, ਇਹ ਚੈਨਲ
ਨਹੀਂ ਨਹੀਂ, ਇਹ ਦੁਬਾਰਾ ਕਹਿ
ਚੈਨਲ ਤੇ
ਤੇ ਆ ਨਾ।
ਦਿਓ ਜਿਹਦੇ ਵਿੱਚ ਆ ਜਾਊਗੀ
ਕੀ
ਜੋ ਤੁਸੀਂ ਕਹਿਣਾ ਚਾਹੁੰਦੇ ਹੋ।
ਜੋ ਪ੍ਰੋਗਰਾਮ ਆਪਾਂ ਨੇ ਲਿਖਿਆ ਇਹ Dasam Granth ਬਾਰੇ।
ਹਾਂ, ਮਤਲਬ ਹੈ ਇਹ ਅਸਲ ਦੇ ਵਿੱਚ Dasam Granth ਦੀਆਂ ਸ਼ੰਕਾਵਾਂ ਜਿਹੜੀਆਂ ਸੀਆਂ ਉਹ ਅਸੀਂ ਤਾਂ ਦੂਰ ਕਰਤੀਆਂ ਇੰਟਰਨੈਟ ਤੇ ਪਾ ਕੇ। ਆਹ ਜਿਹੜੀ ਸੰਗਤ ਹੈ ਇਹ ਉਹ Dasam Granth ਨੂੰ ਔਰ ਆਦਿ ਗ੍ਰੰਥ ਦੀ ਵਿਚਾਰਧਾਰਾ ਨੂੰ ਇੱਕ ਮੰਨਦੀਆਂ ਨੇ, ਮੋਹਰ ਲਵਾਈ ਹੈ ਅਸੀਂ ਅੱਜ ਇਹਨਾਂ ਤੇ।
ਠੀਕ ਹੈ ਜੀ,
ਜੇ ਕਿਸੇ ਨੂੰ ਫਿਰ ਵੀ ਕੋਈ ਸ਼ੰਕਾ ਹੈ ਉਹ ਸੰਗਤ ਵਿੱਚ ਆ ਕੇ ਕੱਢੇ, ਇਕੱਲਾ ਨਹੀਂ ਉਹ ਕਰੇ। 1000 2000 ਆਦਮੀ ਦੇ ਵਿੱਚ ਬੈਠ ਕੇ, ਗੁਰਦੁਆਰੇ ਨਹੀਂ ਬੈਠਣ, ਜਿੱਥੇ ਮਰਜ਼ੀ ਬਹਿ ਜਾਣ, ਸੰਗਤ ਵਿੱਚ ਗੱਲ ਕਰੇ, ਵਿਚਾਰ ਕਰੇ।
ਠੀਕ ਹੈ ਜੀ,
ਐਵੇਂ ਕੂਹਣੀ ਮਾਰਨ ਵਾਲੀ ਗੱਲ ਜਿਹੜੀ ਹੈ, ਨਿੰਦਕ ਵਾਲੀਆਂ ਗੱਲਾਂ ਜਿਹੜੀਆਂ ਨੇ ਉਹ ਹੁਣ ਬਰਦਾਸ਼ਤ ਵੀ ਨਹੀਂ ਹੋਣਗੀਆਂ।
ਠੀਕ ਹੈ ਬਾਬਾ ਜੀ। ਇਹਦੇ ਬਾਰੇ ਮੈਂ ਇੱਕ
ਜੇ ਕੋਈ ਠੋਸ ਗੱਲ ਹੈ ਕਿਸੇ ਕੋਲ ਲਿਆਵੇ, ਉਹ ਤੇ ਵਿਚਾਰ ਹੋ ਸਕਦੀ।
ਇਹ ਗੱਲ ਮੈਂ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ ਵੀ ਜਿਹੜਾ ਆਪਣਾ ਦੋ ਤਖਤਾਂ ਦੇ ਤੇ Dasam Granth ਦੇ ਪ੍ਰਕਾਸ਼ ਹੈਗੇ ਨੇ
ਉਹ ਦੋ ਗ੍ਰੰਥਾਂ ਵਾਲਿਆਂ ਨੂੰ, ਦੋ ਤਖਤਾਂ ਵਾਲਿਆਂ ਨੂੰ ਕਰ ਲੈਣੇ ਚਾਹੀਦੇ ਨੇ।
ਤੇ ਉਹਦੇ ਬਾਰੇ।
ਉੱਥੇ ਥੋੜ੍ਹਾ ਪ੍ਰਭਾਵ ਪੈ ਗਿਆ ਸੀ ਮੇਨ ਪੰਜਾਬ ਦੇ ਨੇ ਦੋਏ ਗ੍ਰੰਥ, ਦੋਏ ਤਖਤ।
ਤਿੰਨ ਤੱਕ।
ਉਹ ਪੰਜਾਬ ਦੇ ਵਿੱਚ ਤਾਂ ਮੂਰਤੀਆਂ ਵੀ ਆ ਗਈਆਂ ਸੀ, ਉੱਥੇ ਨਹੀਂ ਮੂਰਤੀਆਂ ਆਈਆਂ।
ਠੀਕ ਹੈ, ਅੱਛਾ ਜੀ,
ਪੰਜਾਬ ਦੇ ਵਿੱਚ ਹੀ ਜ਼ਿਆਦਾ ਪ੍ਰਭਾਵ ਪਿਆ ਇਹ ਮੀਣਿਆਂ ਦਾ, ਮਸੰਦਾਂ ਦਾ, ਦੂਜਾ ਸਮਝੇ ਨਹੀਂ, ਉਹਨਾਂ ਦੇ ਪ੍ਰਭਾਵ 'ਚ ਆ ਕੇ ਚੱਕੇ ਗਏ ਸੀਗੇ।
ਹਾਂ।
ਇਹ ਦੁਬਾਰਾ ਜੇ ਇਤਰਾਜ਼ ਹੈ ਜੇ ਉਹਨਾਂ ਨੂੰ ਦੋਹਾਂ 'ਚ ਫਰਕ ਹੈ ਤਾਂ ਉਹ ਡਿਸਕਸ ਕਰ ਲੈਣ, ਸਮਝ ਲੈਣ। ਨਹੀਂ ਇਹ ਨਾ ਹੋਵੇ ਸਾਨੂੰ ਗਾਹਾਂ ਜਾ ਕੇ ਇਹ ਕਹਿਣਾ ਪੈ ਜਾਵੇ ਵੀ ਜਿੱਥੇ ਦੋਏ ਗ੍ਰੰਥ ਪ੍ਰਕਾਸ਼ ਨਹੀਂ ਅਸੀਂ ਉਹਨੂੰ ਤਖਤ ਨਹੀਂ ਮੰਨਦੇ। ਖਾਲਸੇ ਕੋਲ ਪਾਵਰ ਹੈ, ਕਰ ਸਕਦਾ ਕਦੇ ਵੀ।
ਜਿਹੜਾ ਮਹਾਰਾਜ Guru Gobind Singh ਨੇ ਇਹ ਇਹਨਾਂ ਦਾ ਤਖਤ ਕਿੰਨੇ ਨੇ ਤੇ ਕਿਹੜੇ ਕਿਹੜੇ ਤੇ ਪ੍ਰਕਾਸ਼ ਹੈ, ਕਿਹੜੇ ਤੇ ਨਹੀਂ ਹੈ, ਇਹਦੇ ਬਾਰੇ।
ਤਖਤ ਇੱਕੋ ਹੀ ਹੈ ਵੈਸੇ ਸਾਡਾ, ਜਿਹੜਾ ਚੱਲਦਾ ਵੀ ਹੀਰਾ ਜਿੱਥੇ ਦਸਮ ਪਾਤਸ਼ਾਹ ਵਾਲਾ।
ਅੱਛਾ ਜੀ,
ਵਾਹਿਗੁਰੂ।
ਅਸੀਂ ਤਖਤ ਜਿੰਨੇ ਮਰਜ਼ੀ ਥਾਪ ਸਕਦੇ ਹਾਂ।
ਠੀਕ ਹੈ,
ਇਹ ਜਿਹੜੇ ਦੂਏ ਤਖਤ ਥਾਪੇ ਤੇ ਚਾਰ, ਇਹ ਅਕਾਲੀ ਫੂਲਾ ਸਿੰਘ ਉਹਨਾਂ ਨੇ ਜਾਂ ਥਾਪੇ ਨੇ, ਉਹਨਾਂ ਦੇ ਅੰਡਰੇ ਰਹੇ ਨੇ, ਸਾਡੇ ਅੰਡਰ ਰਹੇ ਨੇ। ਇਹ ਤੇ ਪੁਜਾਰੀ ਸੀ।
ਠੀਕ ਹੈ,
ਜਿਹੜਾ ਜਥੇਦਾਰ ਹੁੰਦਾ ਉਹ ਖਾਲਸੇ ਦਾ ਹੀ ਹੁੰਦਾ।
ਠੀਕ ਹੈ,
ਇਹ ਪੁਜਾਰੀ ਨੇ ਚਾਰੇ, ਅਸੀਂ ਉਹਨਾਂ ਨੂੰ ਜਥੇਦਾਰ ਇਹ ਕਹਿਣ ਲੱਗੇ, ਚਲੋ ਕੋਈ ਨਹੀਂ ਕਹਿਣ, ਉਹ ਸਿੱਖਾਂ ਦੇ ਨੇ, ਫਿਰ ਵੀ ਖਾਲਸੇ ਦਾ ਤਖਤ ਨਹੀਂ ਉਹ।
ਠੀਕ
ਇਹ ਤਖਤ ਸਿੱਖਾਂ ਦੇ ਨੇ, ਸਾਡਾ ਤਖਤ ਖਾਲਸੇ ਦਾ।
ਠੀਕ ਹੈ
ਸਿੱਖ ਗੁਰਦੁਆਰਾ ਐਕਟ ਹੈ, ਉਹਦੇ ਉਹ ਮੁਲਾਜ਼ਮ ਨੇ, ਉਹ ਚਾਹੇ ਜਥੇਦਾਰ ਰਹਿਣ, ਚਾਹੇ ਉਹ ਕੁਛ ਕਹਿਣ, ਸਿੰਘ ਸਾਹਿਬ ਵੀ ਕਹਿ ਦਈਏ ਚਲੋ ਸਾਡੀ ਮਰਜ਼ੀ ਹੈ ਇੱਜ਼ਤ ਦੇ ਦਈਏ, ਕੋਈ ਗੱਲ ਨਹੀਂ, ਇਤਰਾਜ਼ ਵਾਲੀ ਕੋਈ ਗੱਲ ਨਹੀਂ। ਪਰ ਉਹ ਕਾਗਜ਼ਾਂ 'ਚ ਉਹਨਾਂ ਨੇ, ਉਹ ਅੰਗਰੇਜ਼ਾਂ ਨੇ ਉਹਨਾਂ ਨੂੰ ਪੁਜਾਰੀ ਕਹਿ ਦਿੱਤਾ, ਜੋ ਮਰਜ਼ੀ ਕਹਿ ਦਿੱਤਾ। ਪਰ ਇਹ ਇੱਕ ਦਾਇਰੇ ਨੇ ਦੋ, Sikhi ਦਾ ਦਾਇਰਾ ਹੋਰ ਹੈ, ਖਾਲਸੇ ਦਾ ਦਾਇਰਾ ਹੋਰ ਹੈ। ਸਿੱਖ ਜਿਹੜਾ ਹੈਗਾ ਸਿਵਲੀਅਨ ਹੈ, Khalsa ਫੌਜ ਹੈ। ਫੌਜ ਦੇ ਹਵਾਲੇ ਹੈ ਸਾਡਾ ਜਿਹੜਾ ਮਤਲਬ ਹੈ ਪ੍ਰਚਾਰ ਹੈ। ਝੰਡਾ ਬਰਦਾਰੀ ਨਿਹੰਗਾ ਸਿੰਘਾਂ ਕੋਲ ਫੌਜ ਕੋਲ ਹੈ, ਨਾ ਕਿ ਸਿੱਖਾਂ ਕੋਲ। ਸਿੱਖ ਤਾਂ ਜਿਹੜੇ ਨੇ ਨਾਮਦੇਵ ਨੂੰ ਮੰਨਦੇ ਨੇ ਉਹ ਵੀ ਸਿੱਖ ਨੇ, ਕਬੀਰ ਨੂੰ ਮੰਨਦੇ ਨੇ ਉਹ ਵੀ ਸਿੱਖ ਨੇ, ਰਵਿਦਾਸ ਨੂੰ ਮੰਨਦੇ ਨੇ ਉਹ ਵੀ ਸਿੱਖ ਨੇ, ਸਾਰੇ ਹੀ ਸਿੱਖ ਨੇ। Sikhi ਤਾਂ ਗੱਲ ਨਹੀਂ ਹੈ। ਫੌਜ ਦੇ ਵਿੱਚ ਜਿਹੜਾ ਆਊਗਾ ਉਹਦੀ ਵਰਦੀ ਹੋਊ ਬਾਕਾਇਦਾ।
ਬਾਬਾ ਜੀ, ਇੱਕ ਚੀਜ਼ ਲਾਗੂ ਕਰ ਸਕਦੇ ਹੋ ਜਿਹੜਾ ਤਕਰੀਬਨ ਜਿਹੜੇ ਅੰਮ੍ਰਿਤ ਸੰਚਾਰ ਕਰਨ ਦਾ, ਇਹ ਕਿਹਨਾਂ ਨੂੰ ਅਥਾਰਟੀ ਮਿਲੀ ਹੋਈ ਆ?
ਅਥਾਰਟੀ ਸਾਡੇ ਆਪਣੀ, ਅਸੀਂ ਦੂਜਿਆਂ ਨੂੰ ਮੰਨਦੇ ਹੀ ਨਹੀਂ, ਉਹ ਕਰੀ ਜਾਣ,
ਫਿਰ ਜਿਹੜੇ ਤਕਰੀਬਨ ਅੱਜ ਕਹਿੰਦੇ ਨਾ ਵੀ ਅੰਮ੍ਰਿਤ ਛਕ ਲਿਆ, ਥੋੜ੍ਹੀ ਦੇਰ 2-4 ਮਹੀਨੇ ਬਾਅਦ ਜਾ ਕੇ ਕਹਿੰਦਾ ਅੰਮ੍ਰਿਤ ਭ੍ਰਿਸ਼ਟ ਹੋ ਗਿਆ, ਇਹਦੇ ਬਾਰੇ ਕਹਿ ਸਕਦੇ?
ਕੋਈ ਨਹੀਂ। ਉਹਨਾਂ ਦਾ ਅੰਮ੍ਰਿਤ ਇਹ ਹੋਊਗਾ, ਸਾਡੀ ਉਹ ਪੌਲ ਹੈ, ਸਾਡੀ ਉਹ ਪੌਲ ਹੈ, ਸਾਡਾ ਅੰਮ੍ਰਿਤ ਨਾਮ ਹੈ। ਉਹਨਾਂ ਦਾ ਜਾਇਜ਼ ਉਹ ਰੱਖਣ, ਸਾਡੀ ਪੌਲ ਹੈ ਜਿਹੜੀ ਲੈਂਦੇ ਆ।
ਵਾਹਿਗੁਰੂ।
ਪੌਲ ਤਾਂ ਟੈਂਪਰ ਦੇਈ ਦੀ ਹੈ ਨਾ, ਜਿਵੇਂ ਸ਼ਸਤਰ ਨੂੰ, ਉਹ ਗੱਲ ਹੈ। ਨਾਮ ਅੰਮ੍ਰਿਤ ਹੈ, ਦੂਜੀ ਤਾਂ ਪੌਲ ਹੈ, ਟੈਂਪਰ ਦਿੰਦੇ ਹਾਂ ਅਸੀਂ।
ਠੀਕ ਹੈ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ